ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌਂ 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 ਸੱਤ ਦੋ ਅੱਠ। ਅੱਜ ਦੀ ਵਿਜ਼ਿਟ ਮੇਰੇ ਆਪ ਦੇ ਫਾਰਮ ਤੋਂ ਆ। ਤੁਹਾਡੇ ਲਈ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਆ। ਦੋਨੇ ਵਹਿੜਾਂ ਸੂਈਆਂ ਸਵਾਈਆਂ, ਇੱਕ ਦੇਖ ਸਕਦੇ ਟੌਪ ਬਰੀਡ ਦੀ ਆ, ਫਾਰਮ ਦੇ ਵਿੱਚ ਆਪਾਂ ਪਰਚੇਜ ਕੀਤੀ ਆ ਸੂਈ ਸਵਾਈ, ਤੇ ਇੱਕ ਵਹਿੜ ਤੜਕੇ ਦੀ ਸੂਈ ਵਿੱਚ ਤਾਜੀ ਬਾਈ, ਦੂਜਾ ਸੂਆ ਸੂਈ ਆ, ਮਗਰ ਇਹਨੇ ਬੱਸੇ ਨੂੰ ਜਨਮ ਦਿੱਤਾ। ਆ ਚੈੱਕ ਕਰ ਸਕਦੇ ਮਗਰ ਇਹਦੇ ਬੱਸਾ ਬਾਈ ਜੀ। ਜੇਰ ਚੱਪਾ ਬਿਲਕੁਲ ਓਕੇ, ਚੈੱਕ ਕਰ ਲਓ ਜੇਰ ਬੈਕ ਇਹਦਾ, ਵੀਡੀਓ ਵੀ ਬਣਾਈ ਵੀ ਆਪਣੀ ਜੇਰ ਦੀ। ਤੇ ਜੇ ਗੱਲ ਕਰੀਏ ਇਹਦੀ ਕੱਦ ਕਾਠ ਦੀ, ਕੱਦ ਕਾਠ ਪੂਰਾ ਫੁੱਲ ਆ, ਦੇਖ ਸਕਦੇ ਹਾਂ। ਥੋੜਾ ਜਿਹਾ ਚਿਪਸ ਦਾ ਕ੍ਰੋਸਪਣ ਹੈਗਾ। ਥਣ ਥੁਣ ਬਹੁਤ ਚੰਗਾ ਲੱਗਾ, ਦੇਖ ਸਕਦੇ ਚਾਰੇ ਥਣ ਪੂਰੇ ਨਿੱਖੜੇ ਤੇ ਪੂਰੀ ਸਪੇਸ ਤੇ ਲੱਗੇ ਹੋਏ ਆ। ਹੱਥੀ ਚਵਾਈ ਵਾਲਾ ਥਣ ਤੇ ਪੂਰੀ ਸੀਲ ਠੰਡੀ ਆ ਬਾਈ ਜੀ। ਜੇਰ ਚੱਪੇ ਦੀ ਬਿਲਕੁਲ ਓਕੇ ਆ ਗਈ। ਤੇ ਦੁੱਧ ਦੇ ਲੇਵੇ ਵਿੱਚੋਂ ਆਪਾਂ ਚਾਰ ਪੰਜ ਕਿਲੋ ਕੱਢਤਾ, ਵੀਡੀਓ ਵੀ ਬਣਾਈ ਵੇ ਦੁੱਧ ਦੀ ਬਗੈਰ। ਧਾਰਾਂ ਧੂਰਾਂ ਇੱਕ ਨੰਬਰ ਆ, ਚਵਾਈ ਅਡਰ ਦੇਖ ਸਕਦੇ ਆ, ਬਹੁਤ ਸੋਹਣਾ ਤਿਆਰ ਕੀਤਾ ਕਰਮ ਵਾਲੀ ਨੇ। ਤੇ ਜੇ ਗੱਲ ਕਰੀਏ ਇਹਦੇ ਦੁੱਧ ਦੀ, ਦੁੱਧ ਇਸ ਵਾਰੀ ਆਸ ਉਮੀਦ ਆ ਅਠਾਈ ਤੋਂ ਉਨੱਤੀ ਕਿਲੋ ਦੁੱਧ ਬੜੀ ਆਰਾਮਦਾਰੀ ਨਾਲ ਚਵਾਊਗੀ, ਕਿਉਂਕਿ ਛੱਬੀ ਸਤਾਈ ਕਿਲੋ ਪਹਿਲਾਂ ਪਲੂਨ ਨੇ ਬੈਠ ਨੇ ਦੁੱਧ ਦਿੱਤਾ ਇਹਨੇ। ਕੱਦ ਕਾਠ ਚੈੱਕ ਕਰ ਲਓ, ਪਿੱਠ ਪੁੜਾ ਦੇਖ ਸਕਦੇ ਆ। ਅਡਰ ਬਹੁਤ ਸੋਹਣਾ, ਫਿਕਸ ਅਡਰ ਦੀ ਆ, ਕੋਈ ਐ ਨਹੀਂ ਵੀ ਟੁੱਟਵਾਂ ਹਵਾਨਾ ਗਾ, ਦੇਖ ਸਕਦੇ ਆ। ਸਟਿਚਿੰਗ ਵਾਲਾ ਅਡਰ ਆ, ਪੂਰਾ ਫਿਟਿੰਗ ਵਾਲਾ ਦੇਖ ਸਕਦੇ ਆ। ਥਣ ਬਹੁਤ ਸੋਹਣਾ ਜੇ ਗੱਲ ਥਣ ਦੀ ਕਰੀਏ ਤੇ ਇਹਦੀ। ਤੇ ਦੁੱਧ ਇਸ ਵਾਰੀ ਬਾਈ ਜੇ ਕੋਈ ਚੰਗੀ ਸੇਵਾ ਵਾਲਾ ਹੈ, ਅਠਾਈ ਉਨੱਤੀ ਕਿਲੋ ਦੁੱਧ ਬੜੀ ਆਰਾਮਦਾਰੀ ਨਾਲ ਚਵਾ ਦੂਗਾ। ਤੇ ਪ੍ਰਾਈਜ਼ ਇਹਦਾ ਫੋਨ ਤੇ ਹੋਊਗਾ ਹੋਊਗਾ ਜਾਇਜ਼। ਤੇ ਜੇ ਗੱਲ ਕਰੀਏ ਦੋ ਨੰਬਰ ਦੀ, ਦੇਖ ਸਕਦੇ ਆ ਬਾਈ ਫਾਰਮ ਦੇ ਵਿੱਚੋਂ ਲਈ ਆ, ਪੂਰੀ ਫੁੱਲ ਵੱਡੀ ਵਹਿੜ ਹੈਗੀ। ਫੇਸ ਬਿਊਟੀ ਚੈੱਕ ਕਰ ਲਓ, ਬੋਦੀ ਬਾਦੀ। ਤੇ ਜੇ ਗੱਲ ਕਰੀਏ ਹਾਈਟ ਦੀ, ਹਾਈਟ ਫੁੱਲ ਆ, ਹਾਈਟ ਉਹਨੂੰ ਐਕਸਟਰਾਆਰਡੀਨਰੀ ਆ। ਥਣ ਚੈੱਕ ਕਰ ਲਓ, ਚਾਰੇ ਥਣ ਪੂਰੇ ਨਿਕਲਣਗੇ ਤੇ ਪੂਰੀ ਸਪੇਸ ਤੇ ਲੱਗੇ। ਲੇਵਲ ਤੇ ਮਿਲਕ ਵੀ ਦੇਖ ਸਕਦੇ ਆ, ਬਹੁਤ ਸਟਰੋਂਗ ਲੱਗੀਆਂ। ਤੇ ਬਾਕੀ ਜਿਹੜਾ ਤਕਰੀਬਨ ਆਪਣਾ ਵੀਡੀਓ ਬਣਾਉਣ ਦਾ ਸਮਾਂ ਸਵੇਰ ਨੌ ਵਜੇ ਦਾ ਹੀ, ਹੁਣ ਤਾਂ ਚਵਾਈ ਹੋਈ ਵੀ ਆ। ਤੇ ਅਡਰ ਚੈੱਕ ਕਰ ਲਓ ਜੀ, ਥਣ ਥੁਣ ਬਹੁਤ ਚੰਗੇ ਲੱਗੇ ਆ। ਤੇ ਫੇਸ ਬਿਊਟੀ ਚੈੱਕ ਕਰ ਲਓ, ਕੱਦ ਕਾਠ ਫੁੱਲ ਆ ਜੀ। ਸੂਈ ਨੂੰ ਬਾਈ ਜੀ ਵੀਹ ਤੋਂ ਪੱਚੀ ਦਿਨ ਹੋ ਗਏ ਆ। ਤੇ ਦੁੱਧ ਜਿਹੜਾ ਹੁਣ ਇਸ ਵੇਲੇ ਕੰਡੇ ਵਾਲਾ ਤਿਆਰ ਆ, ਜਮਾਂ ਵੀਹ ਲੀਟਰ ਤਿਆਰ ਹੈਗਾ ਦੁੱਧ। ਆਪਾਂ ਬਾਈ ਜੀ ਚੌਵੀ ਕਿਲੋ ਚੋ ਕੇ ਲਿਆਈ ਸੀ ਮਸ਼ੀਨ ਤੇ, ਤੇ ਹੱਥੀਂ ਚਵਾਈ ਨਾਲ ਹੁਣੇ ਥੱਲੇ ਵੀਹ ਕਿਲੋ ਦੁੱਧ ਤਿਆਰ ਹੈਗਾ। ਤੇ ਮਗਰ ਇਹਦੇ ਵੱਛਾ ਬਾਈ ਜੀ, ਚੈੱਕ ਕਰ ਲਓ, ਵੱਛਾ ਮਗਰ ਆ ਬਾਈ। ਹਾਈਟ ਮੈਨੂੰ ਤਾਂ ਐਕਸਟਰਾ ਆਰਡੀਨਰੀ ਆ, ਦੇਖ ਸਕਦੇ ਆ, ਕੱਦ ਕਾਠ ਪੂਰਾ ਫੁੱਲ ਆ। ਦੂਜਾ ਸੂਆ ਸੂਈ ਆ ਬਾਈ ਜੀ। ਜੇ ਕੋਈ ਚੰਗੀ ਸੇਵਾ ਵਾਲਾ ਹੋਇਆ ਮੇਰਾ ਵੀਰ, ਸਤਾਈ ਅਠਾਈ ਕਿਲੋ ਦੁੱਧ ਬੜੀ ਆਰਾਮਦਾਰੀ ਨਾਲ ਚਵਾ ਦੂਗੀ। ਚੰਗੇ ਫਾਰਮ ਵਾਲੀ ਆ, ਜਾਂ ਬੱਚੇ ਵੀ ਲੈਣੇ ਆ ਤਾਂ ਵੀ ਬਹੁਤ ਵਧੀਆ ਬੱਚੇ ਦੇਊਗੀ। ਆ ਚੈੱਕ ਕਰ ਸਕਦੇ ਆ ਬਾਈ ਜੀ, ਅਡਰ ਉਡਰ ਬਹੁਤ ਚੰਗਾ, ਪੂਰੀ ਸੀਲ ਠੰਡੀ ਆ ਬਾਈ, ਐ ਜੀ ਕੋਈ ਲੱਤ ਛੱਡ ਵਾਲੀ ਹੈਗੀ ਆ, ਪੂਰੀ ਸੀਲ ਠੰਡੀ ਆ ਬਾਈ। ਤੇ ਇਹਦਾ ਵੀ ਮੁੱਲ ਜਾਇਜ਼ ਹੀ ਆ ਹੋਊਗਾ ਫੋਨ ਤੇ। ਅੱਜ ਦੀ ਵੀਡੀਓ ਮੇਰੇ ਆਪ ਦੇ ਫਾਰਮ ਤੋਂ ਤੁਹਾਡੇ ਲਈ ਦੋ ਵਹਿੜਾਂ ਲੈ ਕੇ ਆਏ, ਦੋਨਾਂ ਦੀ ਪ੍ਰੋਪਰ ਡਿਟੇਲ ਤੁਹਾਨੂੰ ਦੇਤੀ ਆ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੋਨਾਂ ਵਹਿੜਾਂ ਦੇ ਵਿੱਚੋਂ ਕੋਈ ਵੀ ਵਹਿੜ ਪਸੰਦ ਆਉਂਦੀ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹੈਗਾ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਤੇ ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌਂ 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 ਸੱਤ ਦੋ ਅੱਠ। ਇਹ ਵੀ ਵਹਿੜ ਬਹੁਤ ਚੰਗੀ ਆ ਬਾਈ ਜੀ। ਹਾਂ ਦੇਖ ਸਕਦੇ ਆ, ਜਾਲਾਂ ਮਾਰੀ ਜਾਂਦੀ ਆ, ਸਾਫ਼ ਆ ਬਿਲਕੁਲ ਓਕੇ, ਜੇਰ ਦੀ ਇੱਕ ਨੰਬਰ ਆ, ਦੇਖ ਸਕਦੇ ਹੋ। ਤੇ ਜੇ ਮੇਰੇ ਕਿਸੇ ਵੀ ਭਰਾ ਨੂੰ ਦੋਨਾਂ ਵਹਿੜਾਂ 'ਚ ਕੋਈ ਵੀ ਪਸੰਦ ਆਉਂਦੀ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਰੂਟੀਨ ਦੇ ਵਿੱਚ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you ਜੀ ਵੈਰੀ ਮਚ।